ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਇਹਦੇ ਨਾਲ ਹੀ ਅੱਜ ਵਾਲੀ ਵੀਡੀਓ ਦੀ ਜਿਹੜੀ ਆਪਾਂ ਸਟਾਰਟਿੰਗ ਕਰਦੇ ਹਾਂ। ਸਵੇਰੇ ਦਾ ਟਾਈਮ ਆ ਤੇ ਮੈਂ ਰੱਖੇ ਨੇ ਐਗ ਕੁਛ ਬੋਇਲਡ ਹੋਣੇ, ਤੇ ਮੈਂ ਕਿਹਾ ਉਹ ਹੁੰਦਾ ਹਨਾ ਵੀ ਚੱਲ ਦਿਨੇ ਕੰਮ ਆ ਜਾਂਦੇ ਨੇ, ਬੱਚੇ ਖਾ ਲੈਂਦੇ ਨੇ ਜਾਂ ਤੇ ਉਹ ਉਬਾਲ ਲਏ। ਤੇ ਇੱਧਰ ਰਵਨੀਤ ਨੇ ਕੱਟਿਆ। ਰਵਨੀਤ ਉੱਠੀ ਅੱਜ ਸੰਡੇ ਦਾ ਦਿਨ ਕਰਕੇ ਹੁਣ ਉੱਠੀ, ਅੱਗੇ ਤਾਂ ਸਕੂਲ ਚਲੀ ਜਾਂਦੀ ਨੇ। ਐਪਲ ਕੱਟਿਆ ਆਪਦਾ ਖਾਣ ਪੀਣ ਦਾ ਹੈਗਾ ਕੁਛ, ਬਣਾਊ ਖਾਊ, ਫਰੂਟ ਚਾਟ ਜੀ ਬਣਾਉਂਦੀ ਆ। ਤੇ ਚਾਹ ਅਸੀਂ ਸਵੇਰੇ ਕੋਈ ਵੀ ਨਹੀਂ ਪੀਂਦਾ। ਸੰਦੀਪ ਅੱਜ ਵੋਟਾਂ ਪੈਂਦੀਆਂ ਨੇ, ਸਕੂਲ 'ਚ ਡਿਊਟੀ ਆ ਉਹਨਾਂ ਦੀ, ਸਕੂਲ 'ਚ ਗਏ ਹੋਏ ਨੇ। ਤੇ ਮੈਂ ਹੁਣ ਕੰਮ ਧੰਦੇ ਲੱਗਦੀ ਆ। ਸਵੇਰੇ ਆ ਗਿਆ ਫੋਨ ਕੁਲਵੀਰ ਦਾ, ਮੇਰੀ ਭੈਣ ਦਾ, ਬਾਹਰੋਂ, ਤੇ ਘੰਟਾ 2 ਘੰਟੇ ਉਹਦੇ ਨਾਲ ਗੱਲਾਂ ਕਰੀਆ ਹਨਾ। ਸੰਦੀਪ ਉਧਰ ਚਲੇ ਗਿਆ। ਕੱਪੜੇ ਮੈਂ ਰਾਤ ਧੋ ਕੇ ਪਈ ਸੀ, ਹੁਣ ਇਹ ਸੁੱਕ ਜਾਣਗੇ, ਹਵਾ ਜੀ ਨਿਕਲ ਜੂਗੀ ਤੇ ਫਿਰ ਦਿਨ ਦਾ ਦੇਖਦੇ ਹਾਂ। ਹਜੇ ਮੈਂ ਝਾੜੂ ਲਾਉਣਾ। ਵੋਟਾਂ ਵਾਲੇ ਭੈਣਾਂ ਭਾਈ ਸਾਰੇ ਜਾਣ ਲੱਗ ਗਏ। ਅੱਜ ਆਪਣੇ ਇੱਥੇ ਪੂਰੀ ਰੌਣਕ ਲੱਗੀ ਪਈ ਆ ਅੱਡੇ ਤੇ। ਉਹ ਲੱਗੇ ਹੋਏ ਨੇ, ਕੀ ਕਹਿੰਦੇ ਹੁੰਦੇ ਨੇ ਉਹਨਾਂ ਨੂੰ, ਦਫ਼ਤਰ ਜਿਹੇ ਜਿਹੜੇ ਬਣੇ ਹੁੰਦੇ ਨੇ, ਕੀ ਕਹਿੰਦੇ ਹੁੰਦੇ ਨੇ ਰਵਨੀਤ, ਜਿਹੜੇ ਅੱਡੇ ਤੇ ਲੱਗਦੇ ਹੁੰਦੇ ਨੇ? ਪੋਲ, ਵੋਟਿੰਗ ਪੋਲ, ਹਾਂ, ਪੋਲ ਲੱਗੇ ਹੋਏ ਨੇ। ਤੇ ਦਿਨੇ ਦੇਖਾਂਗੇ, ਹੁਣ ਵੋਟ ਪਾਉਣ ਜਾਵਾਂਗੇ। ਸੰਦੀਪ ਘਰੇ ਨਹੀਂ ਹੈਗੇ ਤੇ ਮਿਸਤਰੀ ਵੀ ਨਹੀਂ ਆਏ ਅੱਜ, ਮਿਸਤਰੀ ਵਾਲਾ ਕੰਮ ਵੀ ਪਿਆ। ਹੁਣ ਝਾੜੂ ਪੋਚਾ ਕਰਦੇ ਆਂ। ਅੱਜ ਸੰਡੇ ਕਰਕੇ ਮੈਂ ਵੀ ਲੇਟ ਹੋ ਗਈ ਕੰਮਾਂ ਨੂੰ, ਤੇ ਕੁਛ ਫਿਰ ਸਵੇਰੇ ਫੋਨ ਤੇ ਗੱਲ ਕਰਨ ਲੱਗ ਗਈ, ਸੰਦੀਪ ਉਧਰ ਚਲੇ ਗਏ। ਤੇ ਰਵਨੀਤ ਦੇਖੋ, ਵੋਟਾਂ ਲਈ ਜਾਈ ਜਾਂਦੀਆਂ ਨੇ ਭੈਣਾਂ ਜਿਹੜੀਆਂ ਹੁੰਦਾ ਵੀ ਸਵੇਰੇ ਸਵੇਰੇ ਵੋਟ ਪਾ ਆਈਏ। ਤੇ ਚਲੋ ਸਾਰਾ ਦਿਨ ਹੀ ਵੋਟਾਂ ਤਾਂ ਪੈਣਗੀਆਂ 4 ਵਜੇ ਤੱਕ, ਆਪਾਂ ਤਾਂ ਦਿਨੇ ਜਾਵਾਂਗੇ। ਤੇ ਚਲੋ ਜੀ, ਆਪਾਂ ਕਰ ਲਈ ਵੀਡੀਓ ਸ਼ੁਰੂ, ਹੁਣ ਅੱਗੇ ਕਰਾਂਗੇ ਇਹਨੂੰ ਕੰਟੀਨਿਊ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਠੀਕ ਹੈ ਜੀ, ਮਿਲਦੇ ਆ ਫਿਰ। ਤੇ ਇਹਨੇ ਆ ਫਰੂਟ ਚਾਟ ਵਗੈਰਾ ਕੱਟ ਲਈ, ਹਜੇ ਬਣਾਈ ਜਾਂਦੀ ਆ। ਤੇ ਆਹੀ ਬ੍ਰੇਕਫਾਸਟ ਹੈ ਜੇ ਮੈਂ ਇਹਨੂੰ ਸਵੇਰੇ ਬਣਾ ਕੇ ਦਿੰਦੀ ਹੁੰਦੀ ਆ ਜਾਂ ਹੋਰ ਬਣਾ ਕੇ ਦਿੰਦੀ ਆ। ਬ੍ਰੇਕਫਾਸਟ ਦੇ ਵਿੱਚ ਕੀ ਹੁੰਦੇ ਨੇ, ਫੁੱਲ ਮਖਾਣੇ ਜੀ। ਇਹਨਾਂ ਨੂੰ ਵੀ ਇਹ ਉਹ ਬਣਾ ਲੂਗੀ ਜਾਂ ਬਣਾ ਲੂ। ਚਲ ਅੱਜ ਇਹਨੇ ਆਪ ਬਣਾ ਲਿਆ। ਤੇ ਉਧਰ ਤੁਹਾਨੂੰ ਦਿਖਾਵਾਂ ਰੌਣਕ ਅੱਡੇ ਤੇ, ਵੋਟਾਂ ਦੀ ਰੌਣਕ।
ਜੀ ਇਹ ਤੜਕੇ ਫਿਰ ਫੜਾ ਜਾ ਯਾਰ, ਹੈ ਨਹੀਂਗਾ।
ਲਓ ਜੀ, ਵੋਟਾਂ ਵਾਲੇ ਬੰਦੇ ਆਏ ਨੇ ਬਸ।
ਕਮਾਈ ਜਾਵਾਂ। ਸਰਜੂਗਾ।
ਸਰ ਦੁੱਧ ਤਾਂ ਆ ਸਰਜੂ, ਤੁਹਾਡੀ ਆਵਾਜ਼ ਨੂੰ ਕੀ ਹੋ ਗਿਆ?
ਆ ਤੇਰੀ ਪਰਚੀ ਹੈ ਵੋਟ ਦੀ, ਤਿਆਰ ਤੂਰ ਹੋ ਜਾ, ਫਿਰ ਮੈਂ ਤੈਨੂੰ ਲੈ ਜਾਊਂਗਾ, ਜਾਂ ਉੱਥੇ ਆ ਜੀ ਮੇਰੇ ਕੋਲੇ।
ਠੀਕ ਹੈ, ਤੁਸੀਂ ਮੈਨੂੰ ਲੈ ਕੇ ਜਾਓਗੇ? ਠੀਕ ਹੈ।
ਪਤਾ ਕਿੱਥੇ ਪੈਣੀ ਹੈ? ਇੱਥੇ ਤੈਨੂੰ ਦਿਖਾ ਦਿੰਦਾ। ਸਾਹਮਣੇ ਆ ਜੀ, ਉਹ ਸਾਹਮਣੇ 5 ਨੰਬਰ ਉਹ।
ਆ ਮੈਂ ਬੱਚਿਆਂ ਨਾਲ ਆਜੂ।
ਹਾਂ।
ਆਵੋਗੇ, ਚੱਲੋਗੇ ਬੱਚੇ ਮੇਰੇ ਨਾਲ?
ਇੱਧਰਲੇ ਪਾਸੇ ਨਹੀਂ ਖੜਨਾ ਤਾਂ ਜਮਾ ਸਾਹਮਣੇ ਨਹੀਂ ਕਮਰੇ ਜਿਹੇ ਨੇ।
ਹਾਂ।
ਜਿਹੜੇ ਉਰੇ ਉਹ ਸਾਹਮਣੇ ਨੇ।
ਅੱਛਾ।
ਉੱਥੇ ਜਿਹੜਾ ਪਹਿਲਾ ਇੱਧਰ ਵਿਚਾਲਲਾ, ਉੱਥੇ ਹੈ ਵੋਟ ਤੇਰੀ।
ਅੱਛਾ।
ਤੇ ਮੈਨੂੰ ਆਵਾਜ਼ ਮਾਰ ਲਈ, ਮੈਂ ਵੀ ਆ ਜਾਊਂ।
ਤੁਸੀਂ ਰੋਟੀ ਰੋਟੀ ਅੱਛਾ।
ਖਾ ਲਈ। ਠੀਕ ਹੈ।
ਕਦੋਂ ਆਵੋਗੇ ਹੁਣ ਘਰੇ?
ਮੈਂ ਤਾਂ ਕੀ ਕਰਨਾ ਹੁੰਦਾ, ਹਨੇਰੇ ਹੀ ਆਊਂਗਾ।
ਆਵਾਜ਼ ਕਾਦੇ ਨਾਲ ਬੈਠ ਗਈ?
ਆਵਾਜ਼ ਤਾਂ ਜਸਨੀਤ ਨੂੰ ਜ਼ੁਕਾਮ ਹੋਇਆ, ਉਹਦੇ ਕਰਕੇ ਮੇਰੇ ਨਾਲ ਜਸਨੀਤ ਦੀ ਕੇਕ ਉਹ ਨੱਕ ਨੁੱਕ ਬਾਮ ਲਾਉਣਾ ਹੁੰਦਾ ਨਾ ਉਹਦੇ ਨਾਲ।
ਬਸ ਅਸੀਂ ਨਹਾ ਨੂਹ ਕੇ ਆ ਜਾਂਦੇ ਆ।
ਹਾਂ।
ਰਮਨੀਤ, ਨਹਾ ਲਾ ਪੁੱਤ ਤੂੰ।
ਫੇਰ ਭੀੜ ਬਾਹਲੀ ਹੋਣੀ ਹੈ 2 ਕੁ ਵਜੇ ਨੂੰ, ਹੁਣ ਟਾਈਮ ਸਹੀ ਹੈ।
ਚੱਲ ਕੋਈ ਨਾ, ਆ ਜਾ ਕੇ ਦੇਖੀ ਜਾਊ, ਵੋਟ ਤਾਂ ਪਈ ਜਾਊ।
ਹਾਂ ਹਾਂ, ਠੀਕ ਹੈ, ਮੈਂ ਆਪਦੀ ਪਰਚੀ ਕੋਲੇ ਰੱਖ ਲੈਣਾ ਹਨਾ।
ਤੇ ਮੈਂ ਤੁਹਾਡੇ ਵਾਲੇ ਉਹ ਚ ਹੀ ਆਊਂ ਮੈਂ ਕਮਰੇ 'ਚ? ਫਿਰ ਮੇਰੀ ਪਰਚੀ ਕੋਲ ਹੀ ਰੱਖ ਲਓ, ਉੱਥੇ ਆ ਕੇ ਲੈ ਲੂੰ ਤੁਹਾਡੇ ਤੋਂ।
ਤੁਸੀਂ ਵੋਟ ਪਾਤੀ?
ਹਾਂ ਲਓ।
ਸਾਹਮਣੇ ਆ ਜੀਂ ਜਮਾਂ ਉੱਥੇ ਨਾਲ।
ਉਹ ਤਾਂ ਦੱਸਣਗੇ ਵੀ ਭਾਈ ਤੁਹਾਡੀ ਪੱਤੀ ਦੀਆਂ ਵੋਟਾਂ ਆਹ ਕਮਰੇ 'ਚ ਪੈਂਦੀਆਂ ਨੇ।
ਫਿਰ ਪਰਚੀ ਤੋਂ ਬਿਨਾਂ ਨਹੀਂ ਨਾ ਆਪਾਂ ਨੂੰ ਪਤਾ ਲੱਗਣਾ।
ਫਿਰ ਮੇਰੀ ਪਰਚੀ ਦੇ ਦਿਓ।
ਨਹੀਂ ਯਾਰ, ਪਰਚੀ ਦਾ ਤੇਰੇ ਕੋਲ ਪ੍ਰੂਫ ਹੈ ਫਿਰ।
ਆਹ ਤਾਂ ਦੱਸਣਗੇ।
ਹਾਂ, 5 ਨੰਬਰ ਵਾਰਡ ਹੈ ਆਪਣਾ, ਆਪਾਂ ਜਾਂ ਪਾਇਆ।
5 ਨੰਬਰ ਕਮਰਾ।
ਵਾਰਡ ਨੰਬਰ 5 ਹੈ।
ਅੱਛਾ।
ਤੇ ਤੈਂ ਆਉਣਾ ਦੱਖਣ, ਇਹ ਦੱਖਣ।
ਬਸ ਮੈਨੂੰ ਦੱਖਣ ਪੱਛਮ ਦਾ ਨਹੀਂ ਪਤਾ ਹੈਗਾ, ਮੈਂ ਆ ਜੂ ਤੁਹਾਡੇ ਕੋਲੇ ਪਹੁੰਚ ਜੂ।
ਪਾਪਾ, ਮੇਰੀ ਗੱਲ ਸੁਣ ਲਓ, ਤੁਸੀਂ ਵੋਟ ਪਾਤੀ?
ਇਕੱਠੇ ਹੀ ਪਾਵਾਂਗੇ।
ਤੁਸੀਂ ਤਾਂ ਪਾ ਲੈਂਦੇ ਹੁਣ। ਦੇਖੀ, ਮੇਰੇ ਨਾਲ ਹੀ ਵੋਟ ਪਾਉਂਦੇ ਨੇ ਇਹ। ਜਸਨੀਤ ਤਾਂ ਅੰਦਰ ਬੈਠਾ, ਉਹ ਤਾਂ ਨਾਨੀ ਦੋਤੀ। ਦੁੱਧ ਆਇਆ ਉੱਥੇ ਪਾਇਆ ਪਿਆ ਹੋਊਗਾ, ਉਹ ਤਾਂ ਦੁੱਧ ਤਾਂ ਪਿਆ ਅੱਜ ਆਪਣੇ, ਪਰ ਫਿਰ ਵੀ ਕੋਈ ਆ ਊ ਜਾਂਦਾ। ਜੇ ਤਾਂ ਫੜਾ ਜਾਣਗੇ ਤਾਂ ਠੀਕ ਆ, ਫਿਰ ਮੈਂ ਕਿਹਾ ਉੱਥੇ ਕੇਨੀ ਚ ਪਿਆ ਹੀ ਨਾ ਖਰਾਬ ਹੋ ਜੇ, ਤਾਂ ਕਹਿਨੀ ਆ। ਜੇ ਟਾਈਮ ਹੈਗਾ ਫਿਰ ਚੱਕ ਲਿਆਓ, ਮੋਟਰਸਾਈਕਲ ਲੈ ਜਾਓ। ਉਬਾਲੀ ਉਬੂਲੀ ਆ ਜੂਗੀ, ਮਲਾਈ ਆ ਜੂ।
ਕਹਿ ਤਾਂ ਕੁਲਦੀਪ ਨੂੰ ਫੜਾ ਕੇ ਜਾਊਗਾ ਉਹ, ਜੇ ਪਾਇਆ।
ਠੀਕ ਆ, ਤੁਹਾਡਾ ਫਰੂਟ ਟਾਈਮ ਹੋ ਗਿਆ ਹੈ। ਚੱਲ ਰਵਨੀਤ, ਨਹਾ ਲਾ, ਹੋ ਗਿਆ ਹੋਊ ਤੇਰਾ ਪਾਣੀ। ਮੈਂ ਤਾਂ ਹਲੇ ਆਹ ਅੰਦਰ ਪੋਚੇ ਲਾਉਣੇ ਨੇ, ਵਾਸ਼ਰੂਮ ਧੋਣਾ, ਫੇਰ ਮੈਂ ਫੇਰ ਨਹਾ ਕੇ ਤਿਆਰ ਹੋਊਂਗੀ। ਦੇਖ ਲੈ, ਨਹਾਉਣ ਦੀ ਕਾਹਦੀ ਘੋਲ ਅੱਗੇ, ਤੂੰ ਸਵੇਰੇ ਨਹਾ ਕੇ ਚੱਲੀ ਜਾਨੀ ਆ, ਹੁਣ ਧੁੱਪੇ ਬੈਠੀ ਮੌਜਾਂ ਨਾਲ। ਨਾਲ ਤੇਰੀ ਵੀਡੀਓ ਬਣ ਰਹੀ ਹੈ, ਫਿਰ ਕਹੇਗੀ ਦੱਸਿਆ ਨਹੀਂ। ਅੱਛਾ, ਇਹ ਸਮਝ ਲੱਗ ਗਈ ਤੈਨੂੰ ਵੀ ਵੀਡੀਓ ਬੰਦਿਆਂ ਦੀ ਬਣਦੀ ਹੁੰਦੀ ਆ।
ਮੈਂ ਤਾਂ ਕਾਸੀ ਦੀ ਮਰਜ਼ੀ।
ਮੈਂ ਮੰਮੀ, ਆਹ ਦੇਖ ਲੈ, ਨਾਨੀ ਨੇ ਵੀ ਕਹਿਤਾ, ਕਹਿੰਦੀ ਨਹਾ ਲਾ ਭਾਈ। ਮੰਮੀ ਨਵਾਤੀ, ਨਹਾ ਨੂਹ ਕੇ ਮੰਮੀ ਨੂੰ ਬਾਹਰ ਹੀ ਕੱਢਤਾ। ਚਲ ਅੱਜ ਰਵਨੀਤ ਘਰੇ ਸੀ, ਉਹ ਨਾਲ ਲੱਗ ਗਈ ਤੇ ਹੁਣ ਸਿਰ ਪਾਉਂਦੀ ਆ ਮੰਮੀ ਦਾ। ਬਹੁਤ 2 ਸਾਲਾਂ ਬਾਅਦ ਪੀੜ੍ਹੀ ਬੈਠੀ ਆ, ਖੁਸ਼ ਆ ਪੂਰੀ, ਹੈ ਨਾ ਜੀ? ਐ ਮੰਮੀ ਇਹ ਫਿਰ ਮੰਜੇ ਤੇ ਪੈ ਜਾਂਦੀ ਹੁੰਦੀ, ਇੱਥੇ ਗੱਦਾ ਜਿਹਾ ਲਾ ਕੇ, ਚੱਲ ਧੁੱਪ ਧੱਪ ਲੈ ਲੈਂਦੀ ਆ।
ਅੱਜ ਤਾਂ ਮਸਾਂ ਕੁਰਸੀ ਤੇ।
ਬੈਠਣਾ ਵੀ।
ਹੋਰ ਹੁਣ ਬੈਠੀ ਨਹੀਂ ਸੀ ਕਦੇ।
ਮੈਂ ਨਹਾ ਆਵਾਂ, ਫਿਰ ਅਸੀਂ ਵੋਟ ਵੂਟ ਪਾ ਆਵਾਂਗੇ। ਸਿਰ ਨੂੰ ਇੰਨੇ ਤੇਰੇ ਹਵਾ ਲੱਗ ਜੂ, ਤੇਲ ਤਾਂ ਲਵਾਉਣਾ ਨਹੀਂ ਮੈਥੋਂ ਨਾ।
ਹੈਂ? ਤੇਲ ਨਹੀਂ ਲਵਾਉਣਾ, ਤੇਲ ਤਾਂ ਮੈਂ ਵਿੱਚ ਹੀ ਲਾ ਲੈਣੀ ਹੁੰਦੀ, ਸਿਰ ਵਾਹ ਲਿਆ ਬਸ ਹੁਣ।
ਜਸਨੀਤ, ਤੂੰ ਕਿਉਂ ਗੱਦੇ ਥੱਲੇ ਵੜੀ ਜਾਨਾ?
ਹੁਣ ਸੁੱਕੀ ਜਾਊ ਪੁੱਤ, ਆਰਾਮ ਜਿਹਾ ਆ ਗਿਆ ਨਹਾ ਕੇ।
ਹੋਰ ਚੱਲ ਧੁੱਪ ਜੀ ਲੈ ਲਾ।
ਹਾਂ, ਮੈਨੂੰ ਸਾਲੀਆਂ ਫੜਾ ਜਾਣਾ, ਇੰਨਾ ਬੈਠਾ ਨਹੀਂ ਜਾਂਦਾ ਵਿਹਲੀ ਨਾ।
ਫੜਾ ਦੇ।
ਐਨਕਾਂ ਡੱਬੀ ਚ ਪਾਈਆਂ ਪਈਆਂ ਨੇ। ਠੀਕ। ਮੈਂ ਨਾ ਡੱਬੀ ਡੱਬੀ ਲੈਣੀ।
ਇਹਦੇ ਕੰਮ ਦੇਖ ਲਓ ਕਿਵੇਂ ਗੱਦੇ 'ਚ, ਇਹ ਗੱਦੇ 'ਚ ਵੜ ਵੜ ਪਈ ਜਾਂਦਾ। ਲੈ ਮਾਂ, ਹਾਂ ਤੇਰੀਆਂ ਐਨਕਾਂ ਪਈਆਂ ਨੇ। ਸੱਚੀ ਝੂਠ ਬੋਲਦੀ ਆ।
ਕੋਈ ਕਹਿੰਦੀ ਆ ਜਾਣ ਕੇ ਵੀ, ਜਾਣ ਕੇ ਕਹਿੰਦੀ ਆ ਵੀ ਜੱਪ ਹੁਣੇ ਆ ਗਏ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ। ਫੜ ਕੇ ਰਵਨੀਤ ਬਾੜ ਦੋ ਅੰਦਰ ਕੋਈ ਆਹ ਚ ਆਹ ਸਕੂਟਰੀ ਤਾਂ। ਆ ਜਾ ਅੰਦਰ। ਕੀ ਲਿਆਏ? ਚੀਜ਼ੀ ਲਿਆਏ। ਜਸਨੀਤ ਕਿਵੇਂ ਦੇਖਦੀ ਆ? ਆਓ ਆ ਗਿਆ ਆਪਦੀ ਦਾਦੀ ਨੂੰ ਲੈਣ।
ਉਹ ਝਾਕਦੀ ਆ।
ਆਓ ਆ ਗਿਆ ਆਪਦੀ ਦਾਦੀ ਨੂੰ ਲੈਣ। ਆਓ ਆ ਗਏ ਜਸਨੀਤ ਆਪਦੀ ਦਾਦੀ ਨੂੰ ਲੈਣ ਆ ਗਏ।
ਆ ਲੈਣ ਆ ਗਏ ਮੈਨੂੰ, ਹੁਣ ਕੀ ਕਰੇਗੀ? ਉਹ ਝਾਕਦੀ ਆ ਵੀ ਆ ਕੀ ਹੋ ਗਿਆ, ਇਹ ਤਾਂ ਆ ਗਏ।
ਕਿਉਂ ਓਏ?
ਅਸੀਂ ਰਾਤ ਤੇ ਲੈਣ ਆਇਆ।
ਲੈ ਮੈਂ ਤੇਰੇ ਕੁਰਸੀ।
ਕੁਰਸੀ ਦੇ ਦੇ। ਹਾਂ, ਸਤਿ ਸ਼੍ਰੀ ਅਕਾਲ ਪੁੱਤ।
ਵੀ ਇਹ ਲੱਗ ਕੇ ਲਵੇ।
ਉਹ ਲਵੇ ਦਾ ਲੱਗਾ।
ਇਹ ਤਾਂ ਰੋਕੀ ਬੈਠੂਗਾ ਹੈ।
ਉਧਰ ਉਹ ਕਹਿੰਦਾ ਮੈਂ ਜਾਣਾ।
ਮੈਂ ਅੱਜ ਮੰਮੀ ਨੂੰ ਸਵੇਰੇ ਕਹਿੰਦੀ ਸੀ, ਮੈਂ ਕਿਹਾ ਅੱਜ ਉਹ ਐਤਵਾਰ ਆ, ਮੈਂ ਕਿਹਾ ਅੱਜ ਜਵਾਕਾਂ ਦਾ ਨਹੀਂ ਪਤਾ, ਕਹਿਣ ਅਸੀਂ ਜਾਣਾ।
ਹਾਂ।
ਵੀ ਅਸੀਂ ਤਾਂ ਜਾਣਾ ਦਾਦੀ ਕੋਲੇ।
ਹੋਰ।
ਆ ਜਾ ਉਰੇ ਮੇਰੇ
ਅਸੀਂ ਤਾਂ ਕੱਲ ਰਾਤ ਸੋਚ ਲਈ ਸੀ ਦਾਦੂ ਨੂੰ।
ਰਾਤ ਹੀ।
ਮੈਂ ਤੜਕੇ ਫੋਨ ਲਾਇਆ ਸੀ, ਚੱਕਿਆ ਨੀ।
ਆ ਕਹਿੰਦੀ ਮੈਂ ਜਾਣਾ। ਆ ਕਹਿੰਦੀ ਮੈਂ ਇਹਦੇ ਨਾਲ ਖੇਡਣਾ ਲੈ, ਖੁਸ਼ ਹੋ ਗਈ ਇਹਦੇ ਨਾਲ।
ਉਹ ਵੀ ਖੁਸ਼ ਆ। ਇਹ ਵੀ ਪਰਸੋਂ ਜਦ ਕਹਿੰਦੀ ਸੀ ਹਸਨਦੀਪ ਕੋਲੇ ਜਾਣਾ।
ਅੱਛਾ।
ਉਰੇ ਆ ਜਾ ਮੇਰੇ ਕੋਲ ਤੂੰ।
ਆ ਸੰਦੀਪ ਦਾ ਐ ਬਣਾ ਲਿਆ।
ਅਸੀਂ ਇੱਥੇ ਆ ਗਏ।
ਹਾਂ ਆਪਾ।
ਬੱਚਾ।
ਹੈਲੋ।
ਕਿਵੇਂ ਹੋ?
ਆ ਬੰਦ ਕਰ ਦੇ।
ਕਰਦੇ ਰਵਨੀਤ। ਲੈ ਲੈ, ਆਉਣ ਸਾਰੀ ਕੰਨਾਂ 'ਚ ਗੱਲਾਂ ਤੁਹਾਡੀਆਂ। ਬਾਲ ਬੰਨ ਲਏ ਹੈ। ਆਏ ਕੁਛ ਨਹੀਂ ਕਹਿੰਦਾ ਨਾਨੂ। ਹੁਣ ਇਹਨੂੰ ਪਤਾ ਹੀ ਹੈ ਵੀ ਬਾਲ ਤਾਂ ਸੁਕਾਉਣੀ ਨੇ। ਕਿੰਨਾ ਡਰਦੀ ਹੈ ਨਾ ਨਾਨੂ ਤੋਂ। ਤੂੰ ਕਿਹਦੀ ਚਮਚੀ ਆ?
हम किसी के चमचे नहीं है।
ਚਲੋ।
ਹੋ ਜਾਂਦੇ ਨੇ ਸਾਡੇ ਬੱਚੇ।
ਸਕੂਟਰੀ ਅੰਦਰ ਕਰੋ। ਜੇ ਹੁੰਦੀ ਆ ਕਰ ਦਿੰਦੇ।
ਲਾਲ ਲੱਗ ਲੈ ਚਾਬੀ।
ਚਾਬੀ ਤਾਂ ਲੈ ਜਾ।
ਚਾਬੀ ਤਾਂ ਲੈ ਜਾ।
ਜੇ ਹੁੰਦੀ ਆ ਕਰ ਦਿੰਦੇ, ਖੜੀ ਰਹਿ।
ਖੜੀ ਰਹਿੰਦੀ ਬੱਚੇ ਵੋਟਾਂ ਕਰਕੇ ਜਾਂਦੇ ਆ, ਚੱਲ ਮਗਰੋਂ ਤੱਕ।
ਪਹੁੰਚ।
ਮੰਮਾ ਮੈਨੂੰ ਅੱਜ
ਤੁਸੀਂ ਵੋਟ ਪਾਤੀ? ਪਾਤੀ ਤੁਸੀਂ ਵੋਟ?
ਬਾਈ ਦੀ ਪਾਉਣੀ।
ਅੱਜ ਮੈਂ ਨਵਾਂ ਸੂਟ ਪਾਇਆ, ਸੋਹਣਾ ਲੱਗਦਾ ਵੀ ਸੂਟ। ਤੁਸੀਂ ਹੁਣ ਜਾਂਦੇ ਹੋ ਉੱਥੇ? ਹਾਂ, ਬਸ ਮੈਂ ਆਉਣੀ ਆ ਸਿਰਜਾ ਪਾ ਕੇ, ਜਵਾਕਾਂ ਨੂੰ ਲੈ ਆਉਂ ਨਾਲ।
ਚਲਾ।
ਜੈਪੂ ਵਗ ਜੂ ਮੇਰੇ ਨਾਲ ਹਨਾ।
ਜੱਪੂ ਚੋਟਾ।
3 ਵੱਜ ਗਏ, ਹੁਣ ਤਾਂ ਬਸ 1 ਘੰਟਾ ਰਹਿ ਗਿਆ।
ਬੋਲੇ ਨੇ ਮੈਂ ਕਹਿੰਦਾ ਹੁਣ ਪਾਰ।
ਕਾਹ ਵਜੇ ਬੰਦ ਕਰਨਗੇ? 4 ਵਜੇ।
4 ਵਜੇ, ਹਾਂ, 4 ਵਜੇ ਤੱਕ ਹੀ ਆ। ਕੌਣ ਜਾਊਗਾ? ਜਸਨੀਤ ਤੇ ਪਲਕੀਰਤ ਤਾਂ ਉਰੀ ਰਹਿ ਪੈਣਗੇ। ਜੱਪੂ ਆ ਜਾ, ਆਪਾਂ ਵਗ ਚੱਲਦੇ ਆ।
ਹਾਂ ਜੱਪ ਤੂੰ ਵਗ ਜਾ, ਭੂਆ ਨਾ ਕਰ ਲੈਣਾ।
ਮੰਮਾ, ਮੈਂ ਵੀ ਜਾਊਂ।
ਜੱਬੂ।
ਹਾਂ ਤੂੰ ਇਹ ਤਾਂ ਹੁਣ ਆ ਜਾਂਦੇ ਨੇ।
ਹੋਰ ਤੂੰ ਤਾਂ ਰੋਜ਼ ਹੀ ਜਾਂਦਾ।
ਖੇਡਦਾ ਤੂੰ ਜਸਨੀਤ ਨਾਲ ਮਸਾਂ ਆਈ ਆ।
ਤੂੰ ਪਲਕੀਰਤ ਨਾਲ ਖੇਡ ਲਾ।
ਆਪੇ
ਸਾਰਿਆਂ ਨੇ ਉੱਥੇ ਕੀ ਕਰਨਾ?
ਖੇਡ ਲਾ,
ਜਸਨੀਤ ਹੀ ਨਾ ਆਉਂਦਾ ਮੈਨੂੰ ਤਾਂ।
ਖੇਡ ਲਾ।
ਮੰਮਾ,
ਲੱਗਦੇ ਨੇ ਬਾਹਲੇ, ਔਖਾ ਹੋ ਜਾਂਦਾ।
ਨਹੀਂ ਤੇ ਰੱਖ ਲਾ
ਇੰਨੇ ਜਾਣੇ ਜਾਣਗੇ ਹੁਣ, ਫਿਰ ਇਹਦੇ ਨਾਲ ਹੀ ਜਸਨੀਤ ਨੇ ਟਿਕਣਾ ਵੀ ਨਹੀਂ ਹੈਗਾ।
ਇਹਨੂੰ।
ਫਿਰ ਤੂੰ ਕੱਲੀ ਨੂੰ ਇਹਨੂੰ ਹੀ ਲੈ ਜਾ।
ਚੱਲ ਇਹਨੂੰ ਲੈ ਜਾ ਕੱਲੀ ਨੂੰ।
ਫਿਰ ਜੇ ਇਹਨੇ ਉੱਥੇ ਨਾ ਟਿਕੀ ਫਿਰ ਜਾਂ ਰਵਨੀਤ ਨੂੰ ਲੈ।
ਹੋਰ
ਚੱਲ ਜੱਪ, ਤੂੰ ਆ ਜਾ ਨਾਲ।
ਮੰਮਾ ਨਹੀਂ ਆਂਦੀ।
ਤੈਂ ਨਹੀਂ ਆਣਾ, ਤੂੰ ਰਹਿ ਚੱਲ ਕਰੇ।
ਮੰਮਾ, ਇਹ ਵੀ ਆਊ।
ਆ ਜਾ, ਆ ਜਾ ਭੱਜਿਆ।
ਨਾ ਇੰਨਿਆਂ ਨੇ ਨਹੀਂ ਜਾਣਾ, ਇੰਨਿਆਂ ਨੇ ਨਹੀਂ ਜਾਣਾ। ਉੱਥੇ ਕੀ ਉੱਥੇ ਕੀ ਵਿਆਹ?
ਇਹਨੂੰ ਵੀ ਹੋਣਾ।
ਵੋਟ ਪਾਇਆ ਏ ਤੇ ਹੁਣ ਮੈਂ ਬਣਾਉਣ ਲੱਗੀ ਆ ਬ੍ਰੈਡ ਆਮਲੇਟ। ਤੇ ਜੈਪੂ ਬ੍ਰੈਡ ਲਈ ਤੇ ਜੈਪੂ ਤਾਂ ਕਹਿੰਦੀ ਭੂਆ ਉਹ ਕਰਨਾ, ਮੈਗੀ ਖਾਣੀ ਆ। ਮੈਂ ਕਿਹਾ ਪੁੱਤ ਮੈਗੀ ਨੂੰ ਕੀ ਆ, ਤੁਸੀਂ ਆਹੀ ਖਾ ਲਓ। ਜਸਨੀਤ ਬਿਮਾਰ ਜਿਹਾ ਹੋਇਆ ਪਿਆ ਵੀ ਨਾਲੇ ਨਾਲ ਉਹ ਖਾ ਲੂ, ਫਿਰ ਮੈਗੀਆਂ ਮੂਗੀਆਂ ਨਾਲ ਫਿਰ ਬੱਚੇ ਬਿਮਾਰ ਹੋ ਜਾਂਦੇ ਨੇ। ਤੇ ਨਾਲ ਅਸੀਂ ਕਹਿੰਦੇ ਮੈਂ ਦੁਪਹਿਰੇ ਕੁਛ ਨਹੀਂ ਖਾਣਾ, ਰੋਟੀ ਰੋਟੀ ਮੈਂ ਖਾ ਕੇ ਆਇਆ ਵੀ ਕਾਸੇ ਦਾ ਨਹੀਂ ਹੈਗਾ ਵੀ ਚਾਹ ਚਾਹ ਬਣਾ ਦੇ। ਮੈਂ ਕਿਹਾ ਨਹੀਂ, ਚੱਲ ਨਾਲੇ ਆ ਬਣਾ ਦਈਏ, ਬੱਚੇ ਖਾ ਲੈਣਗੇ, ਨਾਲੇ ਅੱਜ ਰਵਨੀਤ ਘਰੇ ਆ। ਜੈਪੂ ਬਣ ਗਈ ਚੀਜ਼ੀ, ਲੈ ਜਾਓ ਪੁੱਤ, ਖਾ ਲਓ ਸਾਰੇ ਜਾਣੇ। ਬਸ ਫਿਰ ਮੈਂ ਚਾਹ ਬਣਾ ਦੂੰ। ਵਧੀਆ ਜੀ ਲੱਗਿਆ। ਜੈਪੂ ਦਾ ਟਾਈਮ ਤਾਂ ਮੇਰੇ ਨਾਲ ਸਕੂਲ 'ਚ ਹੀ ਲੰਘ ਗਿਆ ਹਨਾ। ਹੈ ਆ ਲੈ ਲਾ ਪੁੱਤ, ਇਹਨੂੰ ਕਟਿੰਗ ਕਰਨੀ, ਕਟਿੰਗ ਕਰ ਲਓ ਰਵਨੀਤ। ਬੱਚਿਆਂ ਦੀ ਪਾਰਟੀ ਹੋ ਗਈ ਤੇ ਫੜਾਇਆ ਮੈਂ, ਖੁਸ਼ ਹੋ ਕੇ ਇਕੱਠੇ ਹੋ ਕੇ ਤਾਂ ਖਾ ਲੈਂਦੇ ਨੇ। ਪਲਕੀਰਤ ਤੂੰ ਕਿੱਥੇ ਚੱਲਿਆ? ਪਾਣੀ ਪੀਣਾ? ਜੈਪੂ ਨੂੰ ਪਾਣੀ ਲਿਆ ਦੇ। ਜਿਵੇਂ ਲਿਆ ਹੈਗੇ ਬ੍ਰੈਡ ਆਹ
ਹਰੀ ਮਿਰਚ
ਨਾ ਮੈਂ ਨਹੀਂ ਖਾਣਾ ਬਸ, ਇਹਨੂੰ ਦੇ ਦੇ। ਇਹਦਾ ਮੂੰਹ ਮੱਚ ਗਿਆ।
ਆ ਲਓ, ਹੋਰ ਲੈ ਲਓ ਬੱਚਿਓ।
ਸੌਸ ਵਾਲੀ, ਉਹ ਜੱਪੂ, ਸੌਸ ਵਾਲੀ ਪੈਕੇਟ ਚੱਕ ਲਿਆਈ।
ਇਹਨੂੰ ਹਰੀ ਮਿਰਚ ਲੱਗ ਗਈ।
ਹਾਂ
ਹੋਰ
ਮੈਂ ਉਹ ਦੂਜੀ ਮਿਰਚ ਘੱਟ ਪਾਈ, ਮੈਂ ਹਰੀ ਪਾਤੀ। ਮੈਂ ਕਿਹਾ ਚੱਲ ਜਵਾਕ ਕੱਢ ਕੇ ਖਾ ਲੈਣਗੇ।
ਹਰੀ ਮਿਰਚ ਆ ਗਈ ਕਿਤੇ।
ਕੇ ਗਈ ਸੀ।
ਲੈ
ਤੁਸੀਂ ਕਿਉਂ ਪਾਈਆਂ ਨੇ ਹਰੀਆਂ ਮਿਰਚਾਂ?
ਮੈਂ ਦੂਜੀ ਘੱਟ ਪਾਈ, ਮੈਂ ਕਿਹਾ ਉਹ ਕੱਢ ਦਾਂਗੇ।
ਲੈ ਕੱਢ ਲਿਆ।
ਮੇਰੀ ਮਿਹਨਤ ਫੇਲ ਕਰਤੀ ਇੰਨੀ ਕਰੀ ਹੋਈ। ਮੈਂ ਦੂਜੀ ਮਿਰਚ ਘੱਟ ਪਾਈ, ਮੈਂ ਕਿਹਾ ਚੱਲ ਹਰੀ ਉਹ ਹੋ ਜੂਗੀ।
ਗੱਲਾਂ ਨਾਲ ਹੀ ਕਰਨਾ।
ਮੇਰੀ ਅੱਛੀ ਚੀਜ਼ ਹੈ ਆ ਤਾਂ ਤਾਰਾ ਪਾਊਡਰ ਬਣ ਤੂੰ ਦਾਰੂਗੀ।
ਪੂਰਾ ਖਾਲੀ ਉਹਨੂੰ ਦੇ ਦੇ ਉਹਨੂੰ ਮਨੀਤ ਨੂੰ।
ਮੈਂ ਤਾਰਾ ਬੋਤਲ ਦਾ ਸੀਤਾ ਪਾਊਡਰ ਮੈਂ ਤਾਂ ਡੱਕੀ ਵਾ ਡੱਕੀ ਕਾਲਾ ਬਣਾ
ਉਹ ਠੰਡੇ ਹੋ ਜਾਣੇ।
ਹਾਂ,
ਰੱਖ ਲੈਣੇ ਅਸਤਾ ਪਲਕੀਰਤ ਨੂੰ
ਸਕੂਲ ਲਾ ਅੱਲੂ ਲਾਏਗਾ।
ਸਕੂਲ ਦੇ। ਜੈਪੂ ਤੂੰ ਰਹਿ ਪਾ, ਤੂੰ ਤਾਂ ਇੰਨਾ ਰਹਿ ਜਾਂਦੀ, ਇਹ ਤਾਂ ਵਿਚਾਰੀ ਕਦੇ ਰਹੀ ਵੀ ਨਹੀਂ ਹੈਗੀ।
ਅੱਲੂ ਲਾਏਗਾ। ਮੈਂ ਦਊਂਗਾ, ਮੈਂ ਦਊਂਗਾ
ਇਹਦਾ ਮੈਂ ਕਹਿੰਦਾ ਆਈ ਵੀ ਘੱਟ
ਆ ਤਾਂ ਰਹਿ ਜਾਂਦੀ ਸੀ ਬਸ।
अपनी जाऊं तुम तो लाओ तो रख के पा रही है उसमें।
ਹਾਂ, ਇਹ ਤਾਂ ਬਥੇਰਾ ਰਹਿ ਜਾਂਦੀ ਸੀ।
ਇਹਦਾ ਹੁਣ ਵੀ ਤਿਆਰ ਆ।
अब सारा दूध गिरा दिया।
ਰਹਿਣਾ।
बस से की कर कहूं तुम्हारा की कर कहूं।
ਟੁੱਟ ਕੇ ਮੈਂ ਵਿਚਾਰੀ ਰੋ ਰੋ ਭੱਜੀ।
ਮੰਗਲਵਾਰ ਦੀ ਫਿਰ ਛੁੱਟੀ ਆ।
ਕੀ ਕਹਿੰਦੇ?
ਆ ਦੇਖੀ ਪਿੰਨ ਲਾਈ ਬੈਠੀ ਆ, ਲਾ ਲਿਆ, ਆ ਲਾ ਲਿਆ, ਆ ਲਾ ਲਿਆ ਖੰਡ ਦਾ।
ਮੇਰਾ ਪੁੱਤ ਬੜਾ ਸਿਆਣਾ ਹੈ ਤਾਂ।
ਭੇਜ ਦੀ ਜਸਨੀਤ ਨਾਨੀ ਨੂੰ।
ਉਹਦਾ ਜੀ ਲੱਗ।
ਉਹਦਾ ਜੀ ਲੱਗਿਆ।
ਇਹ ਮੇਰਾ ਪੁੱਤ ਜਾ ਭਾਗ ਜਾ, ਉਹ ਖੜੇ ਨੇ।
ਕਿਉਂ ਨਹੀਂ ਭੇਜਣਾ?
ਓਏ
ਚੱਕੀ ਖੜੀ ਆ। ਫੌਜੀ ਤਿਆਰ, ਫੌਜੀ ਤਿਆਰ ਹੋ ਗਿਆ ਸਾਡਾ।
ਇਹ ਚ ਦੋ ਸੂਟ ਉਹ ਜਸਨੀਤ ਦੇ ਨੇ।
ਫਿਰ ਅੰਦਰ ਰੱਖ ਦਿੰਦੇ।
ਚੰਗਾ ਮੇਰੇ ਮੇਰੇ।
ਬੋਗਰੇ ਤੋਂ ਨਹੀਂ।
ਬੋਗਰੇ।
ਬੋਗਰੇ ਨੂੰ ਰਣੀ ਵਾਲੇ ਮੈਂ ਤਾਂ ਤੁਹਾਡੇ ਪਿੰਡ ਖਾੜਾ ਲਾ ਕੇ ਆਇਆ।
ਹਾਂ। ਚੰਗਾ, ਕੋਈ ਨੀ।
ਚੱਲ ਜੀ ਤਿਆਰ। ਮੈਂ ਕਿਹਾ ਲੈ ਲਈਏ ਟੋਪੀਆਂ। ਹਾਂ ਦੇਖੋ ਜੱਪੂ ਖੁੰਡੀ ਜੀ ਵਾਲੀ ਨੂੰ ਭੇਜ ਇੱਧਰ, ਕਿਵੇਂ ਖੁੰਡੀ ਚੱਕ ਕੇ ਕੀ ਬਣੀ ਫਿਰਦੀ ਆ।
ਚੰਗਾ ਜਾ ਭਾਗ ਜਾ, ਖੜਾ ਹੋਊਗਾ ਦਾਦੀ।
ਠੀਕ ਹੈ ਦਾਦੀ।
ਸਮਾਰ ਕੇ ਬਹਿ ਜਾਓ ਚੰਗਾ, ਹੌਲੀ ਹੌਲੀ।
ਠੀਕ ਹੈ ਦਾਦੀ।
ਚੰਗਾ, ਬਾਏ।
ਮੈਂ ਤਾਂ ਚੁੱਪ ਕਰਾ ਲੈਣੀ ਆ।
ਚਲੋ ਬੈਠੋ।
ਬੈਠੋ।
ਬਾਏ।
ਬਾਏ। ਹੌਲੀ ਹੌਲੀ ਜਾਇਓ। ਜੈਪ ਨੇੜੇ ਹੋ, ਨੇੜੇ ਹੋ, ਇੰਨੀ ਦੂਰ ਕਿਉਂ ਹੁੰਨੀ ਹੈ ਪਿੱਛੇ? ਨੇੜੇ ਜੋ ਹੋ ਜਾਓ ਦਾਦੂ ਦੇ। ਬਾਏ। ਕਹਿੰਦੀ ਵਾਗੇ। ਹਾਂ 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 ਹਾਂ, ਚੱਲੀਏ ਆਪਾਂ ਵੀ ਅੰਦਰ ਨੂੰ, ਹੁਣ ਤਿਆਰੀ ਖਿੱਚੀਏ ਹੈ। ਬੈਠਣ ਦਾ ਜੀ ਪੂਰਾ ਹੋਇਆ ਪੀੜੀ ਤੇ ਸਾਰਾ ਦਿਨ। ਮੰਮੀ ਅੱਜ ਪੀੜੀ ਤੇ ਬੈਠੀ, ਅੱਜ ਸਾਰਾ ਦਿਨ ਉੱਠੀ ਹੋਈ ਨਹੀਂ ਹੈਗੀ। ਤੇ ਮੈਂ ਧਰਨੀ ਆ ਮੋਠਾ ਦੀ ਦਾਲ, ਲਸਣ ਮੰਮੀ ਨੇ ਛਿੱਲਤਾ ਤੇ ਪਾਪੇ ਹੁਣੀ ਚਲੇ ਗਏ, ਉਹ ਵੀ ਸਾਨੂੰ ਬਿਨਾਂ ਦੱਸਿਆ ਗਿਆ। ਅੱਜ ਸੰਡੇ ਸੀਗਾ ਨਾ, ਬੱਚੇ ਕਹਿੰਦੇ ਵੀ ਜਾ ਕੇ ਆਉਣਾ, ਹੁਣ ਵੀ ਤਿਆਰੀ ਹੋ ਗਈ ਉਹਨਾਂ ਦੀ ਇੱਕਦਮ। ਤੇ ਅੱਜ ਵੋਟਾਂ ਸੀਗੀਆਂ ਤੇ ਵੋਟ ਪਾਤੀ। ਸੰਦੀਪ ਹਜੇ ਆਈ ਨਹੀਂ ਹੈਗੇ, ਉਹ ਹਜੇ ਉੱਥੇ ਹੀ ਨੇ। ਤੇ ਮੰਮੀ ਨੂੰ ਅੱਜ ਨਮਾਉਣਾ ਸੀਗਾ, ਨਮਾਉਣ ਫਿਰ ਥੋੜਾ ਜਿਹਾ ਕੰਮ ਵੱਧ ਜਾਂਦਾ ਹਨਾ। ਤੇ ਕੱਪੜੇ ਅੱਜ ਮੈਂ ਧੋਤੇ ਨਹੀਂ ਹੈਗੇ, ਫਿਰ ਮੈਨੂੰ ਵੋਟ ਪਾਉਣ ਜਾਣਾ ਪੈਣਾ ਸੀ ਸਵੇਰੇ ਤੋਂ, ਮਸ਼ੀਨ ਸਵੇਰੇ ਲਾਉਂ। ਤੇ ਬਾਕੀ ਬਹੁਤ ਵਧੀਆ ਦਿਨ ਲੰਘਿਆ ਅੱਜ। ਤੇ ਰਵਨੀਤ ਤਾਂ ਗਈ ਤਾਂ ਹੈ ਨਹੀਂ ਵੋਟ ਪਾਉਣ। ਪਹਿਲਾਂ ਇਹਨੂੰ ਐਸੇ ਇਹਨੇ ਸੂਟ ਪਾਇਆ ਸੀ, ਕਹਿੰਦੀ ਮੰਮਾ ਮੈਂ ਵੀ ਤੁਹਾਡੇ ਨਾਲ ਜਾਊਂਗੀ। ਚਲ ਬਸ ਵੀਰੇ, ਇੱਥੇ ਇਹਨੇ ਕਿਹਾ ਵੀ ਮੈਂ ਨਾਨੂ ਦੀਆਂ ਗੱਲਾਂ ਸੁਣਾ, ਨਾਨੀ ਦੀਆਂ ਗੱਲਾਂ ਸੁਣਾ, ਤੇ ਫਿਰ ਘਰੇ ਰਹਿ ਪਈ।